ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਹੀ ਅਹਿਮ ਜਾਣਕਾਰੀ ਦੇਣ ਜਾ ਰਹੇ ਹਾਂ ਤੇ ਨਾਲ ਨਗਰ ਕੀਰਤਨ ਦੇ ਦਰਸ਼ਨ ਵੀ ਕਰਵਾਵਾਂਗੇ। ਮੈਂ ਆਪ ਦਰਸ਼ਨ ਕਰਨ ਗਈ ਸੀ। ਇਹ ਨਰੋਲ ਸੇਵਾ ਸੰਸਥਾ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਗੁਪਤਸਰ ਸਾਹਿਬ ਤੋਂ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਰਿਹਾ ਜੀ ਇਹ ਨਗਰ ਕੀਰਤਨ। ਇਹਦੇ ਵਿੱਚ ਝਾਕੀਆਂ ਵੀ ਨੇ, ਮਾਡਲ ਦਿਖਾਏ ਗਏ ਨੇ, ਉਹ ਤੁਹਾਨੂੰ ਅੱਗੇ ਅੱਗੇ ਨਗਰ ਕੀਰਤਨ ਦੇ ਵਿੱਚ ਦੇਖਣ ਨੂੰ ਮਿਲਣਗੇ। ਤੇ ਪਿਛਲੇ ਦੋ ਦਿਨ ਤਾਂ ਲੰਘ ਗਏ, ਉਹਦੇ ਲਈ ਮੈਂ ਮਾਫੀ ਮੰਗਦੀ ਹਾਂ। ਅੱਜ ਤਿੰਨ ਮਾਰਚ ਨੂੰ ਗੁਰਦੁਆਰਾ ਜਾਮਨੀ ਸਾਹਿਬ ਫਿਰੋਜ਼ਪੁਰ ਤੋਂ ਇਹ ਚੱਲਿਆ ਆ ਤੇ ਊਧਮ ਸਿੰਘ ਚੌਂਕ, ਜੀਰਾ ਗੇਟ, ਰਖੜੀ, ਗਿੱਲਾਂ, ਹਸਤੀ ਵਾਲਾ, ਬੱਗੇ ਕੇ ਪਿੱਪਲ, ਗੁਲਾਮੀ ਵਾਲਾ, ਇਲਮੇ ਵਾਲਾ, ਮੱਲਾਂ ਵਾਲਾ ਖਾਸ, ਕਾਮਲ ਵਾਲਾ, ਰੋਡੇ ਵਾਲਾ, ਫਤਿਹਗੜ੍ਹ ਸਭਰਾ, ਗੱਟਾ ਬਾਦਸ਼ਾਹ, ਬੰਗਾਲੀ ਵਾਲਾ ਪੁਲ, ਮਖੂ ਅੱਡਾ, ਕਾਇਮ ਖਾਂ, ਲੋਹੀਆਂ ਤੋਂ ਹੁੰਦਾ ਹੋਇਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਸਾਹਿਬ ਵਿਖੇ ਵਿਸ਼ਰਾਮ ਕਰੇਗਾ, ਉੱਥੇ ਰੁਕੇਗਾ। ਤੇ ਕੱਲ੍ਹ ਨੂੰ ਸਵੇਰ ਨੂੰ ਗੁਰਦੁਆਰਾ ਬੇਰ ਸਾਹਿਬ ਤੋਂ ਡਡਵਿੰਡੀ, ਖੇੜਾ ਮੰਦਰ, ਹੁਸੈਨਪੁਰ, ਰੇਲ ਕੋਚ ਫੈਕਟਰੀ, ਸ਼ੇਖੂਪੁਰਾ, ਕਪੂਰਥਲਾ, ਸੁਭਾਨਪੁਰ, ਅੱਡਾ ਲਖਨਕੇ, ਪੱਡਾ, ਨਡਾਲਾ, ਤਲਵੰਡੀ, ਨੰਗਲ ਲੁਬਾਣਾ, ਅੱਡਾ ਫਤਿਹਪੁਰ, ਢੋਲੇਵਾਲਾ, ਬੇਗੋਵਾਲ, ਦਬੁਰਜੀ, ਗੁਰੂ ਸਾਹਿਬ ਪਾਤਸ਼ਾਹੀ ਛੇਵੀਂ ਪੁਲ ਪੁਖਤਾ ਹੁਸ਼ਿਆਰਪੁਰ ਜਾ ਕੇ ਵਿਸ਼ਰਾਮ ਕਰੇਗਾ, ਉੱਥੇ ਦਾ ਰਾਤ ਦਾ ਵਿਸ਼ਰਾਮ ਹੋਵੇਗਾ। ਤੇ ਪੰਜ ਤਰੀਕ ਨੂੰ ਪਾਤਸ਼ਾਹੀ ਛੇਵੀਂ ਪੁਲ ਪੁਖਤਾ ਤੋਂ ਮਾੜੀ ਪੰਨਵਾ, ਭਾਮ, ਹਰਚੋਵਾਲ, ਬੱਬਰੀ, ਸਲੇਮਪੁਰ, ਰਾਈਆਂ, ਕੋਟਲੀ ਸ਼ਾਹਪੁਰ, ਜੌੜਾ ਛੱਤਰਾ, ਅਮੀਪੁਰ, ਹਰੂਵਾਲ, ਕਾਲਾਂਵਾਲਾ ਚੌਂਕ, ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਡੇਰਾ ਬਾਬਾ ਨਾਨਕ ਵਿਸ਼ਰਾਮ ਕਰਨਗੇ ਜੀ। ਤੇ ਛੇ ਤਰੀਕ ਨੂੰ ਗੁਰਦੁਆਰਾ ਪਾਤਸ਼ਾਹੀ ਪਹਿਲੀ ਤੋਂ ਰਵਾਨਗੀ ਹੋ ਕੇ ਕਰਤਾਰਪੁਰ ਸਾਹਿਬ ਕੋਰੀਡੋਰ ਵੱਲ ਤੇ ਪਹੁੰਚ ਸ੍ਰੀ ਗੁਰੂ ਸ਼੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ, ਉੱਥੇ ਸੰਪੂਰਨਤਾਈ ਹੋ ਜਾਵੇਗੀ ਨਗਰ ਕੀਰਤਨ ਦੀ। ਤੇ ਬੜੇ ਵੱਡੇ ਭਾਗਾਂ ਦੇ ਨਾਲ ਜਿਹੜੇ ਦਰਸ਼ਨ ਆਏ ਹੁੰਦੇ ਆ। ਮੈਨੂੰ ਪਹਿਲੋਂ ਪਤਾ ਸੀ ਦੋ ਦਿਨ, ਪਰ ਮੈਂ ਅੱਜ ਮੌਕੇ ਤੇ ਭੁੱਲ ਗਈ ਸੀ। ਪਰ ਗੁਰੂ ਸਾਹਿਬ ਨੇ ਅਚਾਨਕ ਇੱਕ ਤਰੀਕਾ ਉਹਨਾਂ ਕੋਲ ਹੁੰਦਾ ਜੇ ਉਹਨਾਂ ਨੇ ਦਰਸ਼ਨ ਦੇਣੇ ਹੋਣ ਤਾਂ, ਤੇ ਉਹਨਾਂ ਨੇ ਅਚਾਨਕ ਸਾਡਾ ਸਾਨੂੰ ਪਤਾ ਲੱਗ ਗਿਆ ਤੇ ਪਲਾਨ ਬਣ ਗਿਆ। ਇਹਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਾ ਮਾਡਲ ਹੈ ਜੀ ਤੇ ਗੁਰਦੁਆਰਾ ਨਨਕਾਣਾ ਸਾਹਿਬ ਦਾ ਮਾਡਲ ਹੈ। ਅੱਗੇ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦਾ ਰਹੇਗਾ। ਨਰੋਲ ਸੇਵਾ ਸੰਸਥਾ ਦੇ ਵੱਲੋਂ ਇਹ ਦਰਸ਼ਨ ਜਿਹੜੇ ਕਰਵਾਏ ਜਾ ਰਹੇ ਆ। ਪੰਜਾ ਸਾਹਿਬ ਦਾ ਮਾਡਲ ਹੈ ਜੀ, ਇਹ ਪੰਜਾ ਸਾਹਿਬ ਦਾ ਮਾਡਲ ਦੇ ਦਰਸ਼ਨ ਕਰ ਰਹੇ ਆ ਆਪਾਂ। ਕਰਤਾਰਪੁਰ ਸਾਹਿਬ ਜਿਹੜੀ ਗੁਰੂ ਸਾਹਿਬ ਦੇ ਤਿੰਨ ਜਿਹੜੇ ਮੇਨ ਨਾਅਰੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤੇ ਉਸ ਚੀਜ਼ ਨੂੰ ਪ੍ਰਦਰਸ਼ਿਤ ਕਰਦੇ ਹੋਏ ਇਹਨਾਂ ਨੇ ਜਿਹੜੀ ਬਲਦਾਂ ਨਾਲ ਖੇਤੀ ਗੁਰੂ ਸਾਹਿਬ ਨੇ ਕੀਤੀ ਆ ਉਹ ਦਿਖਾਈ ਹੈ ਜੀ। ਤੇ ਇਹ ਸ਼੍ਰੀ ਮੇਰੇ ਖਿਆਲ ਚ ਨਨਕਾਣਾ ਸਾਹਿਬ, ਹਾਂਜੀ ਨਨਕਾਣਾ ਸਾਹਿਬ ਦਾ ਮਾਡਲ ਹੈ ਤੇ ਨਨਕਾਣਾ ਸਾਹਿਬ ਦੇ ਆਪਾਂ ਦਰਸ਼ਨ ਮਾਡਲ ਦੇ ਕਰ ਰਹੇ ਹਾਂ। ਤੇ ਮੈਂ ਇਹ ਤਾਂ ਵੀਡੀਓ ਬਣਾਈ ਹੈ ਵੀ ਜੇ ਤੁਹਾਡੇ ਵੀ ਭਾਗ ਜਾਗਣ, ਜਿਹਦੇ ਜਿਹਦੇ ਕੋਲ ਪਹੁੰਚ ਜਾਵੇ ਤਾਂ ਉਹ ਦਰਸ਼ਨ ਕਰ ਸਕੇ।
ਰੂਟ ਪਲਾਨ ਜਿਹੜਾ ਇਹ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਪੋਸਟਰ ਉਹਨਾਂ ਦਾ ਲੱਗਿਆ ਹੋਇਆ ਸੀ ਤੇ ਉੱਥੋਂ ਮੈਂ ਸਾਰੇ ਪਿੰਡ ਲਿਖ ਕੇ, ਕੁਛ ਵਿੱਚੋਂ ਮੈਂ ਛੱਡੇ ਵੀ ਨੇ, ਕਿਉਂਕਿ ਆਪੋ ਆਪਣੇ ਏਰੀਏ ਦਾ ਪਤਾ ਹੀ ਹੁੰਦਾ ਆ ਵੀ ਇਹ ਇਸ ਇੱਧਰੋਂ ਜਾ ਕੇ ਇੱਧਰੋਂ। ਇਹ ਜਿਹੜਾ ਉਹਨਾਂ ਨੇ ਬਣਾਏ ਹੋਏ ਸੀ ਇਮੋਜੀ ਤੇ ਉਹ ਕਿੰਨੀ ਸੋਹਣੀ ਫਤਿਹ ਬੁਲਾ ਰਹੇ, ਨਾਲ ਪੁਲਿਸ ਦੀ ਗੱਡੀ ਵੀ ਹੈ, ਕਿਉਂਕਿ ਸੁਰੱਖਿਆ ਬਹੁਤ ਜ਼ਰੂਰੀ ਹੈ। ਤੇ ਉਹ ਇੱਕ ਸਿੰਘ ਇੱਕ ਸਿੰਘਣੀ ਉਹਨਾਂ ਨੇ ਬਣਾਏ ਆ ਤੇ ਉਹ ਕਿਸ ਤਰ੍ਹਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਜਾ ਰਹੇ ਆ, ਰੂਹ ਖੁਸ਼ ਹੋ ਗਈ। ਇਹ ਬੱਸ ਹੈ ਜੀ ਸੰਗਤ ਵਾਲੀ ਨਾਲ ਤੇ ਇੱਕ ਟਰੱਕ ਹੈ, ਉਹ ਰਾਸ਼ਨ ਦਾ ਭਰਿਆ ਹੋਇਆ, ਪਿੱਛੇ ਟਰੱਕ ਵੀ ਹੈ ਨਾਲ। ਤੇ ਬਹੁਤ ਸੋਹਣਾ ਉਪਰਾਲਾ ਇਸ ਨਰੋਲ ਸੰਸਥਾ ਵੱਲੋਂ ਕੀਤਾ ਗਿਆ। ਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਸਵਾਗਤ ਵੀ ਕਰਿਓ, ਦਰਸ਼ਨ ਵੀ ਕਰਿਓ। ਤੇ ਕਰਤਾਰਪੁਰ ਸਾਹਿਬ ਉਵੇਂ ਤਾਂ ਜਦੋਂ ਜਾਵਾਂਗੇ, ਪਤਾ ਨਹੀਂ ਕਦੋਂ ਪਰਮਾਤਮਾ ਲਗਨ ਖੋਲ੍ਹੇਗਾ, ਤੇ ਪਰ ਅੱਜ ਉੱਥੇ ਜਾਂਦੀਆਂ ਸੰਗਤਾਂ ਦੇ ਦਰਸ਼ਨ ਕਰਕੇ ਰੂਹ ਨੂੰ ਤਸੱਲੀ ਮਿਲ ਗਈ ਵੀ ਕਦੇ ਵਾਰੀ ਸਾਡੀ ਵੀ ਆਵੇਗੀ। ਧੰਨਵਾਦ ਜੀ।